ਗੁੱਡ ਮਾਰਨਿੰਗ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਇੱਕ ਤੇ ਅੱਜ ਬਾਬਾ ਸ਼ਹੀਦ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਬਾਲੀਆਂ ਵਿਖੇ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਦਾ ਜੋ ਹੈ ਭੋਗ ਪਾਏ ਗਏ ਹਨ ਤੇ ਦੂਸਰਾ ਆਪਣੇ ਇੱਥੇ ਜਿਹੜੇ ਛੋਟੇ ਬੱਚਿਆਂ ਲਈ ਕਿੰਡਰਗਾਰਟਨ ਦੇ ਲਈ ਜੋ ਏਸੀ ਵਿੰਗ ਹੈ, ਉਹਦਾ ਇਨੋਗ੍ਰੇਸ਼ਨ ਕੀਤਾ ਗਿਆ ਹੈ ਅੱਜ ਬਾਬਾ ਸੁਰਜੀਤ ਸਿੰਘ ਜੀ, ਜੋ ਮੁੱਖ ਸੇਵਾਦਾਰ ਨੇ ਬਾਬਾ ਸ਼ਹੀਦ ਸਿੰਘ ਟਰਸਟ ਦੇ, ਉਹਨਾਂ ਦੁਆਰਾ ਕੀਤਾ ਗਿਆ ਹੈ। ਤੇ ਬਹੁਤ ਜੋ ਪੇਰੈਂਟਸ ਸੀ ਹੁੰਮ ਹੁਮਾ ਕੇ ਇੱਥੇ ਪਹੁੰਚੇ and we are so lucky and we are so glad ਕਿ ਇੰਨਾ ਅੱਛਾ ਸਾਨੂੰ ਰਿਸਪਾਂਸ ਮਿਲ ਰਿਹਾ ਹੈ। Sangrur Live ਨੂੰ ਵੀ ਅਸੀਂ thanks ਕਰਾਂਗੇ ਕਿ ਉਹਨਾਂ ਦੀ ਇੱਥੇ ਆਉਣ ਤੋਂ ਬਾਅਦ, ਸਕੂਲ ਆਉਣ ਤੋਂ ਬਾਅਦ ਸਾਨੂੰ ਕਾਫੀ ਅੱਛਾ ਪੋਜ਼ਿਟਿਵ ਰਿਸਪਾਂਸ ਮਿਲ ਰਿਹਾ ਹੈ, not only from the villages, in fact from the Sangrur city as well. So thank you so much.
ਸੋ ਇਹਦੇ ਨਾਲ ਹੀ ਇਸ ਸਕੂਲ ਦੇ ਵਿੱਚ ਪੈਸੇ ਨੂੰ ਮੁੱਖ ਨਹੀਂ ਰੱਖਿਆ ਜਾਂਦਾ ਦੋਸਤੋ, ਜੋ ਰੱਖਿਆ ਜਾਂਦਾ ਮੁੱਖ ਉਹ ਹੈਗੀ ਹੈ ਸਿੱਖਿਆ, ਵਿੱਦਿਆ। ਜੀ ਹਾਂ ਦੋਸਤੋ, ਇੱਥੇ ਦੀ ਜਿਹੜੀ ਸਾਰੀ ਮੈਨੇਜਮੈਂਟ ਹੈ ਉਹ ਸਿਰਫ ਤੇ ਸਿਰਫ ਕੰਮ ਕਰਦੀ ਹੈ ਕਿ ਬੱਚਾ ਚੰਗੀ ਸਿੱਖਿਆ ਲੈ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਬਣ ਸਕੇ। ਸੋ ਉਹਦੇ ਲਈ ਖਾਸ ਤੌਰ ਤੇ ਮੈਂ ਪੂਰੇ ਜ਼ਿਲ੍ਹਾ ਸੰਗਰੂਰ ਨੂੰ ਕਹਿ ਰਿਹਾ ਗਾ ਕਿ ਜੇਕਰ ਤੁਸੀਂ ਆਪਣੇ ਬੱਚੇ ਦੀ ਚੰਗੀ ਸਿੱਖਿਆ ਦੇ ਲਈ ਕੁਝ ਸਕੂਲ ਲੱਭ ਰਹੇ ਹੋਗੇ ਤਾਂ ਉਹਨਾਂ 'ਚੋਂ ਇੱਕ ਸਕੂਲ ਹੈ ਬਾਬਾ ਸ਼ਹੀਦ ਸਿੰਘ ਪਬਲਿਕ ਸਕੂਲ, ਜਿਹੜਾ ਕਿ ਬਾਲੀਆਂ ਪਿੰਡ ਹੈ, ਸੰਗਰੂਰ ਤੋਂ 2 ਕੁ ਕਿਲੋਮੀਟਰ ਦੀ ਦੂਰੀ ਤੇ ਹੈਗਾ। ਪਰ ਖਾਸ ਤੌਰ ਤੇ ਜਿਹੜੇ ਮੱਧ ਵਰਗੀ ਘਰਾਂ ਦੇ ਜਿਹੜੇ ਪਰਿਵਾਰਾਂ ਦੇ ਬੱਚੇ ਨੇ, ਬ੍ਰਿਲੀਅੰਟ ਨੇ, ਪਰ ਕਿਤੇ ਨਾ ਕਿਤੇ ਪੈਸੇ ਕਰਕੇ ਪਰੇਸ਼ਾਨੀ ਆ ਰਹੀਆਂ ਨੇ ਉਹਨਾਂ ਨੂੰ ਸਕੂਲ ਦੇ ਵਿੱਚ ਜਾਂ ਸਿੱਖਿਆ ਦੇ ਵਿੱਚ, ਤਾਂ ਇਹ ਸਕੂਲ ਉਹਨਾਂ ਲਈ ਬਿਹਤਰ ਹੈ।